ਗੁਰੂ ਸਾਹਿਬ ਜੀ ਦੇ ਵਕਤ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਹਰ ਸਿੱਖ ਹੀ ਮਹਾਰਾਜ ਦੀਆਂ ਬਖਸ਼ਿਸ਼ਾਂ ਦਾ ਪਾਤਰ ਸੀ। ਹਰ ਸਿੱਖ ਦੇ ਮਨ ਵਿੱਚ ਭਾਵਨਾ ਬੜੀ ਸੀ, ਸਿੱਖਾਂ ਦੇ ਮਨ ਵਿੱਚ ਪ੍ਰੇਮ ਬਹੁਤਾਂਤ ਵਿੱਚ ਹੁੰਦਾ ਸੀ। ਤੇ ਇਦਾਂ ਲੱਗਦਾ ਵੀ ਅੱਜ ਉਹ ਬਖਸ਼ਿਸ਼ਾਂ ਲੈਣ ਵਾਲੇ ਸਿੱਖ ਬਹੁਤ ਘੱਟ ਨੇ, ਗਿਣਤੀ ਦੇ ਨੇ, ਜਿਨ੍ਹਾਂ ਦੇ ਮਨ ਵਿੱਚ ਉਵੇਂ ਪ੍ਰੇਮ ਹੈ, ਉਵੇਂ ਸ਼ਰਧਾ ਗੁਰੂ ਸਾਹਿਬ ਜੀ ਦੇ ਪ੍ਰਤੀ। ਤੇ ਉਦੋਂ ਤੇ ਪਤਾ ਹੀ ਨਹੀਂ ਕਿਹੜਾ ਸਿੱਖ ਕਿਵੇਂ ਮਹਾਰਾਜ ਤੋਂ ਬਖਸ਼ਿਸ਼ ਲੈ ਜਾਇਆ ਕਰਦਾ, ਕਿਵੇਂ ਕਿਹੜੇ ਸਿੱਖ ਤੇ ਕਿਰਪਾ ਹੋ ਜਾਇਆ ਕਰਦੀ। ਗੁਰੂ ਅਮਰਦਾਸ ਮਹਾਰਾਜ ਜੀ ਦਾ ਸਿੱਖ ਸੀ ਜਿਹੜਾ ਲੱਤ ਕਰਕੇ ਲੰਗੜਾ ਸੀ, ਚੱਲਿਆ ਫਿਰਿਆ ਨਹੀਂ ਜਾਂਦਾ ਸੀ, ਇੱਕ ਡਾਂਗ ਦੇ ਸਹਾਰੇ ਤੁਰਿਆ ਕਰਦਾ। ਦੁਆਬੇ ਇਲਾਕੇ ਦੇ ਵਿੱਚ ਇੱਕ ਪਿੰਡ ਸੀ ਜਿਹਦਾ ਨਾਮ ਸੀ ਚੌਧਰੀਆਂ ਦੀ ਤਲਵੰਡੀ, ਉੱਥੋਂ ਦਾ ਰਹਿਣ ਵਾਲਾ। ਹਰ ਰੋਜ਼ ਆਪਣੇ ਘਰੋਂ ਗੁਰੂ ਸਾਹਿਬ ਜੀ ਵਾਸਤੇ ਦਹੀਂ ਲੈ ਕੇ ਆਇਆ ਕਰਦਾ ਤੇ ਗੁਰੂ ਸਾਹਿਬ ਜੀ ਉਹਦੀ ਲਿਆਂਦੀ ਹੋਈ ਦਹੀਂ ਨੂੰ ਖੁਦ ਛਕਿਆ ਕਰਦੇ। ਧੰਨ ਗੁਰੂ ਅਮਰਦਾਸ ਸਤਿਗੁਰੂ ਸੱਚੇ ਪਾਤਸ਼ਾਹ। ਤੇ ਕਹਿੰਦੇ ਇੱਕ ਦਿਨ ਆ ਰਿਹਾ ਸੀ, ਪਿੰਡ ਦਾ ਨੰਬਰਦਾਰ ਸੀ, ਮਨਮੁਖ ਬੰਦਾ ਸੀ, ਮਹਾਰਾਜ ਤੇ ਵਿਸ਼ਵਾਸ ਨਹੀਂ ਸੀ, ਭਰੋਸਾ ਨਹੀਂ ਸੀ। ਇੱਕ ਤਾਂ ਵੇਖੋ ਉਹ ਬੰਦੇ ਹੁੰਦੇ ਆ ਜਿਹੜੇ ਟੁੱਟੇ ਹੋਇਆਂ ਨੂੰ ਜੋੜਦੇ ਆ, ਉਹਦਾ ਫਲ ਬਹੁਤ ਆ। ਕਹਿੰਦੇ ਜੇ ਕਿਸੇ ਟੁੱਟੇ ਨੂੰ ਜੋੜਿਆ, ਐਡਾ ਵੱਡਾ ਫਲ ਕੋਈ ਨਹੀਂ ਹੈ, ਇਹਦੇ ਵਰਗਾ ਫਲ ਕੋਈ ਨਹੀਂ। ਜੇ ਕਿਸੇ ਜੋੜੇ ਨੂੰ ਤੋੜ ਦਿੱਤਾ, ਇਹਦੇ ਵਰਗਾ ਪਾਪ ਵੀ ਕੋਈ ਨਹੀਂ। ਜੇ ਕਿਸੇ ਨੇ ਟੁੱਟੇ ਨੂੰ ਜੋੜਿਆ, ਇਹਦੇ ਵਰਗਾ ਪੁੰਨ ਨਹੀਂ। ਜੇ ਕਿਸੇ ਜੁੜੇ ਹੋਏ ਨੂੰ ਤੋੜ ਦਿੱਤਾ, ਇਹਦੇ ਵਰਗਾ ਪਾਪ ਨਹੀਂ। ਉਹ ਕਹਿੰਦੇ ਨੰਬਰਦਾਰ ਮਹਾਰਾਜ ਤੋਂ ਮਨਮੁਖ ਸੀ, ਉਹਨੇ ਉਹ ਸਿੱਖ ਦੀ ਸੋਟੀ ਖੋਹ ਲਈ, ਆਪਣੇ ਹੱਥ ਵਿੱਚ ਲੈ ਲਈ ਤੇ ਸੋਟੀ ਖੋਹ ਕੇ ਕਹਿੰਦਾ ਵੀ ਜੇ ਤੇਰਾ ਗੁਰੂ ਐਡਾ ਜਿਹੜਾ ਸ਼ਕਤੀਆਂ ਦਾ ਮਾਲਕ ਆ, ਫਿਰ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ ਬਈ? ਜੇ ਗੁਰੂ ਵਿੱਚ ਇੰਨੀ ਸਮਰੱਥਾ, ਇੰਨੀ ਪਾਵਰ, ਜਿਹੜੇ ਗੁਰੂ ਵਾਸਤੇ ਬਿਆਸ ਦਰਿਆ ਪਾਰ ਕਰਕੇ ਜਾਣਾ, ਕੀ ਤੇਰੀ ਲੱਤ ਨਹੀਂ ਠੀਕ ਕਰ ਸਕਦਾ? ਕਈ ਘੰਟੇ ਲੰਮਾ ਸਮਾਂ ਉਹ ਸਿੱਖ ਨੂੰ ਖਿਝਾਈ ਗਿਆ ਨੰਬਰਦਾਰ, ਤੰਗ ਕਰੀ ਗਿਆ, ਦੁਖੀ ਕਰੀ ਗਿਆ। ਕਈਆਂ ਨੂੰ ਇਸੇ ਗੱਲ ਦੇ ਵਿੱਚ ਹੀ ਨਜ਼ਾਰਾ ਆਉਂਦਾ ਵੀ ਕਿਸੇ ਨੂੰ ਦੁੱਖ ਦੇਣਾ, ਕਿਸੇ ਨੂੰ ਤੰਗ ਕਰਨਾ, ਕਿਸੇ ਨੂੰ ਦੁਖੀ ਹੋ ਕੇ ਖੁਸ਼ ਹੋਈ ਜਾਂਦੇ ਨੇ ਕਈ ਬੰਦੇ ਵੀ ਗੁਆਂਢੀਆਂ ਨੇ ਕਾਰ ਲਿਆਂਦੀ, ਇਹਦਾ ਸੁੱਖ ਨਹੀਂ, ਇਹਦਾ ਕੋਈ ਖੁਸ਼ੀ ਨਹੀਂ ਹੋਈ। ਹਾਂ, ਗੁਆਂਢੀਆਂ ਦੀ ਗੱਡੀ ਵਿਕ ਗਈ, ਗੁਆਂਢੀਆਂ ਦਾ ਮਕਾਨ ਵਿਕ ਗਿਆ, ਉਹਨਾਂ ਦੇ ਘਰੇ ਨੁਕਸਾਨ ਹੋ ਗਿਆ, ਕਈ ਇਸੇ ਗੱਲ ਤੋਂ ਖੁਸ਼ ਹੋ ਜਾਂਦੇ। ਪਰ ਗੁਰਮੁਖੋ ਸੱਚ ਕਰਕੇ ਜਾਣਿਓ, ਜਿਹੜੇ ਲੋਕ ਕਿਸੇ ਦਾ ਬੁਰਾ ਭਾਲਦੇ ਉਹਨਾਂ ਦਾ ਖੁਦ ਬੁਰਾ ਹੁੰਦਾ, ਜਿਹੜੇ ਕਿਸੇ ਦਾ ਚੰਗਾ ਲੋਚਦੇ ਪ੍ਰਮਾਤਮਾ ਉਹਨਾਂ ਦਾ ਚੰਗਾ ਕਰਦਾ। ਇਹ ਦੁਨੀਆ ਦੀ ਰੀਤ ਹੈ, ਪ੍ਰਮਾਤਮਾ ਦੀ ਚਲਾਈ ਮਰਜ਼ਾਦਾ ਹੈ ਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ, ਜਿਵੇਂ ਦਾ ਤੂੰ ਬੀਜੇਗਾ ਤੈਨੂੰ ਉਵੇਂ ਦਾ ਵੱਢਣਾ ਪਵੇਗਾ। ਸਾਰਾ ਦਿਨ ਤੇ ਕਿਸੇ ਦਾ ਬੁਰਾ ਸੋਚੀ ਜਾਣਾ, ਉਹਦਾ ਮਾੜਾ ਹੋ ਜੇ, ਉਹਦਾ ਨੁਕਸਾਨ ਹੋ ਜੇ, ਉਹਨੂੰ ਐਵੇਂ ਹੋ ਜੇ, ਉਹਨੂੰ ਐਂ ਹੋ ਜੇ, ਤੇ ਆਪ ਕਹਿੰਦੇ ਮਹਾਰਾਜ ਸਾਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਦੇ ਦੇ, ਇਹ ਨਹੀਂ ਹੋ ਸਕਦਾ। ਇਹ ਰੀਤ ਹੈ ਕਿ ਖੇਤ ਸਰੀਰ ਜੋ ਬੀਜੀਐ ਸੋ ਅੰਤ ਖਲੋਆ ਆਏ, ਅਖੀਰ ਵੱਢਣਾ ਪੈਂਦਾ ਜਿਵੇਂ ਦਾ ਅਸੀਂ ਬੀਜਦੇ ਹਾਂ। ਤੇ ਕਹਿੰਦੇ ਉਹ ਨੰਬਰਦਾਰ ਨੇ ਜਦੋਂ ਤਾਨਾ ਮਾਰਿਆ ਪਾਤਸ਼ਾਹ ਦਾ ਨਾਂ ਲੈ ਕੇ ਗੁਰੂ ਅਮਰਦਾਸ ਜੀ ਦਾ, ਸਿੱਖ ਬੜਾ ਨਾਰਾਜ਼ ਹੋਇਆ, ਮਨ ਦੇ ਵਿੱਚ ਨਾਰਾਜ਼ਗੀ ਆਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉੱਧਰੋਂ ਗੁਰੂ ਅਮਰਦਾਸ ਮਹਾਰਾਜ ਬੈਠੇ ਆ। ਸਿੱਖ ਕਹਿੰਦੇ, ਮਹਾਰਾਜ ਪ੍ਰਸ਼ਾਦਾ ਛਕ ਲਓ, ਆਪ ਜੀ ਭੋਗ ਲਾਉਂਗੇ ਤੇ ਸੰਗਤਾਂ ਵੀ ਪ੍ਰਸ਼ਾਦਾ ਤਾਦੀ ਛਕਣਗੀਆਂ, ਕਿਰਪਾ ਕਰੋ ਮਹਾਰਾਜ ਆਪ ਜੀ ਪ੍ਰਸ਼ਾਦਾ ਛਕੋ। ਪਰ ਮਹਾਰਾਜ ਉਡੀਕ ਰਹੇ ਆ, ਇਦਾਂ ਬੈਠੇ ਸਮਾਧੀ ਵਿੱਚ ਜਿਵੇਂ ਕਿਸੇ ਦੀ ਉਡੀਕ ਕਰ ਰਹੇ ਹੋਣ। ਮਹਾਰਾਜ ਕਹਿੰਦੇ, ਭਾਈ ਕੋਈ ਨਾ ਛਕਦੇ ਆ। ਉਹ ਥੋੜਾ ਸਮਾਂ ਲੰਘਿਆ, ਸਿੱਖ ਫੇਰ ਆ ਗਿਆ, ਕੋਈ ਨਾ ਕੋਈ, ਮਹਾਰਾਜ ਪ੍ਰਸ਼ਾਦਾ ਛਕ ਲਓ, ਕਿਰਪਾ ਕਰ ਦਿਓ। ਮਹਾਰਾਜ ਕਹਿੰਦੇ, ਛਕਦੇ ਆ ਭਾਈ। ਫਿਰ ਤੀਸਰੀ ਵਾਰ ਆਇਆ, ਮਹਾਰਾਜ ਕਹਿੰਦੇ, ਸਾਡਾ ਸਿੱਖ ਆ ਕੋਈ ਚੱਲਿਆ ਹੋਇਆ ਘਰੋਂ, ਦਹੀਂ ਲੈ ਕੇ ਆ ਰਿਹਾ, ਜਦੋਂ ਦਹੀਂ ਲੈ ਕੇ ਆ ਗਿਆ ਫੇਰ ਪ੍ਰਸ਼ਾਦਾ ਛਕਾਂਗੇ। ਮਹਾਰਾਜ ਨੇ ਦਾ ਬਚਨ ਕੀਤਾ। ਜਦੋਂ ਸਾਧ ਸੰਗਤ ਜੀ ਬਚਨ ਕੀਤਾ ਤੇ ਇੰਨੇ ਨੂੰ ਸਿੱਖ ਵੀ ਲੰਮਾ ਸਮਾਂ ਤੁਰਿਆ ਆਉਂਦਾ ਹੌਲੀ ਹੌਲੀ, ਤੇ ਕਾਫੀ ਸਮੇਂ ਬਾਅਦ ਪਹੁੰਚ ਗਿਆ, ਦਹੀਂ ਲੈ ਕੇ ਆਇਆ। ਸਤਿਗੁਰਾਂ ਨੇ ਪ੍ਰਸ਼ਾਦਾ ਛਕਿਆ। ਪ੍ਰਸ਼ਾਦਾ ਛਕ ਕੇ ਮਹਾਰਾਜ ਸਿੱਖ ਨੂੰ ਬੁਲਾਇਆ, ਕਹਿਣ ਲੱਗੇ, ਭਾਈ ਅੱਜ ਇੰਨਾ ਟਾਈਮ ਲਾ ਦਿੱਤਾ, ਇੰਨਾ ਸਮਾਂ ਲਾ ਦਿੱਤਾ, ਕੀ ਗੱਲ ਹੋ ਗਈ? ਉਹਨੇ ਸਾਰੀ ਵਿਥਿਆ ਸੁਣਾਈ, ਕਹਾਣੀ ਸੁਣਾਈ। ਕਹਿੰਦਾ, ਮਹਾਰਾਜ ਅੱਜ ਤੇ ਬੜਾ ਔਖਾ ਹੋ ਗਿਆ। ਮਹਾਰਾਜ ਕਹਿੰਦੇ, ਕੀ ਹੋਇਆ? ਕਹਿੰਦੇ, ਪਿੰਡ ਦਾ ਨੰਬਰਦਾਰ ਮਜ਼ਾਕ ਕਰਨ ਲੱਗ ਗਿਆ, ਮਜ਼ਾਕ ਕਰਦਿਆਂ ਕਰਦਿਆਂ ਮੇਰੀ ਸੋਟੀ ਡਾਂਗ ਖੋਹ ਲਈ ਤੇ ਤਾਨਾ ਮਾਰ ਕੇ ਕਹਿੰਦਾ, ਜੇ ਗੁਰੂ ਇੰਨਾ ਸਮਰੱਥ ਆ, ਤੇਰੀ ਸ਼ਰਧਾ ਨੂੰ ਫਲ ਕਿਉਂ ਨਹੀਂ ਲੱਗਦਾ? ਜੇ ਗੁਰੂ ਇੰਨਾ ਪਾਵਰਫੁੱਲ ਆ, ਫਿਰ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦਾ? ਮਹਾਰਾਜ ਹੱਸ ਕੇ ਕਹਿੰਦੇ, ਮੁਸਕਰਾ ਕੇ, ਭਾਈ ਸਿੱਖਾ, ਮੇਰੇ ਤੇ ਮਨ ਵਿੱਚ ਵਿਚਾਰ ਹੀ ਨਹੀਂ ਆਈ ਤੇਰੀ ਲੱਤ ਠੀਕ ਕਰਨੀ ਆ, ਅਸੀਂ ਤੇ ਸੋਚਿਆ ਹੀ ਨਹੀਂ। ਮਹਾਰਾਜ ਕਹਿੰਦੇ, ਇਦਾਂ ਜਾ, ਸਾਹ ਹੁਸੈਨ ਆ ਨਾ ਜਿਹੜਾ ਸਾਡਾ ਸਿੱਖ, ਉਹਦੇ ਕੋਲ ਚਲਿਆ ਜਾ। ਜਿਹੜਾ ਸਾਹ ਹੁਸੈਨ ਸੀ ਸਾਧ ਸੰਗਤ ਜੀ, ਉਹਦਾ ਸੁਭਾਅ ਜਿਵੇਂ ਅੱਜ ਦੇ ਸਮੇਂ ਵਿੱਚ ਕਹਿ ਦਈਏ ਸੁਭਾਅ ਬੜਾ ਕੱਬਾ ਸੀ। ਉਹਦੇ ਕੋਲੇ ਕੋਈ ਜਾਂਦਾ, ਉਹਨੇ ਮਗਰ ਹੀ ਪੈ ਜਾਣਾ ਸਿੱਧੇ, ਕੋਈ ਗੱਲ ਕਰਦਾ ਭਾਵੇਂ ਨਾ ਕਰਦਾ, ਉਹਨੇ ਮਗਰ ਪੈ ਜਾਣਾ, ਉਹ ਸੁਭਾਅ ਇਦਾਂ ਦਾ। ਤੇ ਮਹਾਰਾਜ ਨੇ ਉਹ ਸਿੱਖ ਨੂੰ ਭੇਜਿਆ ਸਾਹ ਹੁਸੈਨ ਦੇ ਪਾਸ। ਜਾ ਕੇ ਉਹਨੇ ਆਪਣੀ ਵਿਥਿਆ ਸੁਣਾਈ, ਕਹਿਣ ਲੱਗਾ, ਭਾਈ ਮੈਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਭੇਜਿਆ, ਮਹਾਰਾਜ ਨੇ ਕਿਹਾ ਮੇਰੀ ਲੱਤ ਠੀਕ ਕਰ ਦੇ। ਉਹ ਕਹਿਣ ਲੱਗਾ, ਮੈਂ ਕੌਣ ਆ ਲੱਤ ਠੀਕ ਕਰਨ ਵਾਲਾ ਭਾਈ, ਗੁਰੂ ਅਮਰਦਾਸ ਹੀ ਕਰਨਗੇ। ਮਹਾਰਾਜ ਦੇ ਦਰਸ਼ਨ ਦੇ ਕਰਨ ਦੇ ਨਾਲ ਹੀ ਫਲ ਪ੍ਰਾਪਤ ਹੁੰਦੇ ਨੇ। ਗੁਰੂ ਅਮਰਦਾਸ ਪਰਸੀਐ ਪੋਹਮ ਪਾਤਕ ਬਿਨਾਸੈ। ਤੇਰੀ ਲੱਤ ਠੀਕ ਤੇ ਕੀ, ਤੇਰੀ ਲੱਤ ਸਫਲੀ ਵੀ ਹੋ ਜਾਏਗੀ, ਤੇਰੇ ਚਰਨ ਸਫਲ ਵੀ ਹੋ ਜਾਣਗੇ ਗੁਰੂ ਅਮਰਦਾਸ ਜੀ ਦੀ ਸੇਵਾ ਦੇ ਨਾਲ। ਚਰਨ ਤਾਂ ਪਰਸ ਕੇ ਹੱਥ, ਚਰਨ ਗੁਰ ਅਮਰ ਪਵਲ ਰਹਿ, ਹੱਥ ਤਾਂ ਪਰਸ ਕੇ ਹੱਥ, ਹੱਥ ਲੱਗੈ ਗੁਰ ਅਮਰ ਪੈ। ਤੇਰਾ ਸਰੀਰ ਹੀ ਸਫਲਿਆ ਹੋ ਜਾਏਗਾ, ਤੇਰੀ ਕਾਇਆ ਸਫਲੀ ਹੋ ਜਾਏਗੀ ਗੁਰੂ ਅਮਰਦਾਸ ਜੀ ਦੀ ਸੇਵਾ ਦੇ ਨਾਲ, ਦਰਸ਼ਨਾਂ ਦੇ ਨਾਲ। ਉਹ ਕਹਿਣ ਲੱਗਾ, ਨਹੀਂ, ਮੈਨੂੰ ਮਹਾਰਾਜ ਨੇ ਕਿਹਾ ਵੀ ਸਾਹ ਹੁਸੈਨ ਪਾਸ ਜਾ। ਪਰ ਜਦੋਂ ਦੋ ਤਿੰਨ ਵਾਰ ਕਿਹਾ, ਉਹਨੇ ਚੁੱਕੀ ਡਾਂਗ ਤੇ ਮਗਰ ਪੈ ਗਿਆ। ਸਾਹ ਹੁਸੈਨ ਸਿੱਖ ਦੇ ਲੰਗੜਾ ਸਿੱਖ ਸੀ ਜਿਹੜਾ ਚੱਲ ਨਹੀਂ ਸਕਦਾ ਸੀ। ਕਹਿੰਦੇ ਜਦੋਂ ਮਗਰ ਪਿਆ ਨਾ, ਉਹਨੇ ਭੱਜੇ ਜਾਂਦੇ ਨੇ ਡਾਂਗ ਵੀ ਸੁੱਟੀ ਤੇ ਇਦਾਂ ਹੀ ਭੱਜ ਗਿਆ, ਜਿਹਦੇ ਲੱਤ ਵੀ ਕੰਮ ਨਹੀਂ ਕਰਦੀ ਸੀ। ਤੇ ਭੱਜਿਆ, ਜਦੋਂ ਦੌੜਿਆ, ਵੇਖਿਆ ਕਮਾਲ ਹੋ ਗਈ, ਮੇਰੀ ਲੱਤ ਠੀਕ ਹੋ ਗਈ। ਸਾਹ ਹੁਸੈਨ ਨੂੰ ਕਹਿੰਦਾ, ਤੁਸੀਂ ਮੇਰੀ ਲੱਤ ਠੀਕ ਕੀਤੀ। ਉਹ ਮਹਾਰਾਜ ਕੋਲ ਲੈ ਗਿਆ, ਕਹਿਣ ਲੱਗਾ, ਮੇਰੀ ਲੱਤ ਨਹੀਂ ਠੀਕ, ਮੈਂ ਨਹੀਂ ਲੱਤ ਠੀਕ ਕੀਤੀ, ਇਹ ਲੱਤ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਨੇ ਠੀਕ ਕੀਤੀ। ਤੇਰਾ ਰੋਗ ਜਿਹੜਾ ਆ ਨਾ, ਇਹ ਗੁਰੂ ਅਮਰਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੱਟਿਆ। ਐਵੇਂ ਪਤਾ ਹੀ ਨਹੀਂ ਕਿਵੇਂ ਕਿਵੇਂ ਬਖਸ਼ਿਸ਼ਾਂ ਗੁਰੂ ਸਾਹਿਬ ਜੀ ਦੇ ਵੇਲੇ ਮਹਾਰਾਜ ਸਿੱਖਾਂ ਤੇ ਕਰਦੇ। ਅੱਜ ਵੀ ਉਹ ਬਖਸ਼ਿਸ਼ਾਂ ਹੋ ਸਕਦੀਆਂ ਨੇ, ਹੁੰਦੀਆਂ ਨੇ, ਪਰ ਹੁੰਦੀਆਂ ਉਹਨਾਂ ਤੇ ਨੇ ਜਿਹੜੇ ਉਸ ਬਖਸ਼ਿਸ਼ਾਂ ਦੇ ਪਾਤਰ ਬਣਦੇ ਨੇ।